ਸਾਨੂੰ ਕਈ ਕਹਿੰਦੇ ਆ ਕਿ ਤੁਸੀਂ ਪੰਜਾਬ ਜਾ ਕੇ ਸੇਵਾ ਕਿਉਂ ਨਹੀਂ ਕਰਦੇ, ਤੁਸੀਂ ਉੱਥੇ ਸੇਵਾ ਕਿਉਂ ਨਹੀਂ ਕਰਦੇ, ਉੱਥੇ ਬੜੇ ਸਿੱਖਾਂ ਦੇ ਪਰਿਵਾਰਾਂ ਦੇ ਘਰ ਟੁੱਟੇ ਆ, ਉੱਥੇ ਕਰੋ ਸੇਵਾ ਏਦਾਂ। ਅਸੀਂ ਉਹ ਵੀ ਗੱਲ ਮੰਨਦੇ ਆ, ਉਹ ਸਾਡਾ ਪਹਿਲਾ ਫਰਜ਼ ਆ। ਉਹ ਸਾਡੀ ਉਹ ਭੂਮੀ ਆ ਮਾਂ ਪੰਜਾਬ ਜਿਹਨੇ ਸਾਨੂੰ ਜਨਮ ਦਿੱਤਾ। ਇਹ ਸਾਡੀ ਸਪੇਨ ਉਹ ਭੂਮੀ ਆ ਜਿਹਨੂੰ ਜਿਹਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ। ਇਸ ਮਾਂ ਦਾ ਕਰਜ਼ ਵੀ ਦੇਣਾ ਸਾਡਾ ਫਰਜ਼ ਬਣਦਾ। ਤਾਂ ਕਈ ਤਰੀਕੇ ਦਾ ਹੈ, ਜਿਹੜਾ ਖੰਡਾ ਕਈ ਤਰੀਕੇ ਦਾ, ਉਹ ਖੜਕਾਉਣ ਦੀ ਕਿੱਥੇ ਖੜਕਾਉਣਾ ਹੈ ਤੇ ਕਦੋਂ ਖੜਕਾਉਣਾ ਹੈ, ਕਿਸ ਵੇਲੇ ਖੜਕਾਉਣਾ ਹੈ। ਉਹ ਬਹੁਤ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਵੀ ਆਸੇ-ਪਾਸੇ ਵੀ ਬਹੁਤ ਜ਼ਿਆਦਾ ਜਿਹੜੀ ਆ ਭਾਸ਼ਾਵਾਂ ਜਿਹੜੀਆਂ ਉਹ ਗਲਤ ਬੋਲਦੀ ਆ। ਇਹਨਾਂ ਦਾ ਕਰਕੇ ਦੇਸ਼ ਖਰਾਬ ਹੋ ਗਿਆ, ਇਹਨਾਂ ਦਾ ਕਰਕੇ ਇਦਾਂ ਹੋ ਗਿਆ, ਜਦੋਂ ਸਰਕਾਰ ਬਣ ਗਈ ਇਦਾਂ। ਅੱਜ ਉਹ ਸਿੱਖਾਂ ਨੂੰ ਸਭ ਤੋਂ ਜ਼ਿਆਦਾ ਪਿਆਰ ਹੋ ਕਰਦੇ, ਸਭ ਤੋਂ ਜ਼ਿਆਦਾ ਉਹਨਾਂ ਦੇ ਲੀਡਰ ਸਾਡੇ ਨਾਲ ਅਟੈਚਮੈਂਟ ਚ, ਸਭ ਤੋਂ ਜ਼ਿਆਦਾ ਸਾਨੂੰ ਕਮੈਂਟ ਕਰਦੇ, ਇੱਥੇ ਤੱਕ ਸਾਡੀਆਂ ਪੋਸਟਾਂ ਉਹ ਕਹਿੰਦੇ ਇਮੀਗ੍ਰੇਟਡ ਹੋਣ ਪਰ ਇਦਾਂ ਦੇ ਹੋਣ ਤੇ ਜਦੋਂ ਮੁਲਕ ਨੂੰ ਲੋੜ ਪੈ ਜਾਵੇ ਤਾਂ ਆਪਣਾ ਸਰੀਰ ਵੀ ਦੇਣ ਨੂੰ ਤਿਆਰ ਹੋ ਜਾਣ, ਇਹੋ ਜਿਹੇ ਹੋਣ। ਸਾਨੂੰ ਕਈ ਕਹਿੰਦੇ ਆ ਕਿ ਤੁਸੀਂ ਪੰਜਾਬ ਜਾ ਕੇ ਸੇਵਾ ਕਿਉਂ ਨਹੀਂ ਕਰਦੇ, ਤੁਸੀਂ ਉੱਥੇ ਸੇਵਾ ਕਿਉਂ ਨਹੀਂ ਕਰਦੇ, ਉੱਥੇ ਬੜੇ ਸਿੱਖਾਂ ਦੇ ਪਰਿਵਾਰਾਂ ਦੇ ਘਰ ਟੁੱਟੇ ਆ, ਉੱਥੇ ਕਰੋ ਸੇਵਾ ਏਦਾਂ। ਅਸੀਂ ਉਹ ਵੀ ਗੱਲ ਮੰਨਦੇ ਆ, ਉਹ ਸਾਡਾ ਪਹਿਲਾ ਫਰਜ਼ ਆ। ਉਹ ਸਾਡੀ ਉਹ ਭੂਮੀ ਆ ਮਾਂ ਪੰਜਾਬ ਜਿਹਨੇ ਸਾਨੂੰ ਜਨਮ ਦਿੱਤਾ। ਇਹ ਸਾਡੀ ਸਪੇਨ ਉਹ ਭੂਮੀ ਆ ਜਿਹਨੂੰ ਜਿਹਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ। ਇਸ ਮਾਂ ਦਾ ਕਰਜ਼ ਵੀ ਦੇਣਾ ਸਾਡਾ ਫਰਜ਼ ਬਣਦਾ। ਤਾਂ ਕਈ ਤਰੀਕੇ ਦਾ ਹੈ, ਜਿਹੜਾ ਖੰਡਾ ਕਈ ਤਰੀਕੇ ਦਾ, ਉਹ ਖੜਕਾਉਣ ਦੀ ਕਿੱਥੇ ਖੜਕਾਉਣਾ ਹੈ ਤੇ ਕਦੋਂ ਖੜਕਾਉਣਾ ਹੈ, ਕਿਸ ਵੇਲੇ ਖੜਕਾਉਣਾ ਹੈ। ਗੱਲ ਤੇ ਇਹ ਆ ਕਿ ਟਾਈਮ ਆਉਣ ਤੇ ਕੀ ਅਸੀਂ ਸਿਰਫ ਇਹਨਾਂ ਨੂੰ ਆਪਣਾ ਪ੍ਰਚਾਰ, ਆਪਣੇ ਇਤਿਹਾਸ ਦਾ ਪ੍ਰਚਾਰ, ਜਾਂ ਸਾਡੇ ਕਿਰਦਾਰ ਵੀ ਉਦਾਂ ਦੇ ਹੋਣੇ ਚਾਹੀਦੇ ਆ। ਸਾਡੇ ਕਿਰਦਾਰ ਸਿੱਖਾਂ ਵਾਲੇ ਕਿਰਦਾਰ ਹੁਣ ਯੂਕਰੇਨ ਦੀ ਜੰਗ 'ਚ ਗਏ, ਉਹ ਕਹਿੰਦੇ ਭਾਈ ਹਰਦਿਆਲ ਸਿੰਘ ਜੀ ਸਾਡੇ ਨਾਲ ਸੀਗੇ, ਉਹ ਕਹਿੰਦੇ ਜਿੱਥੇ ਦਵਾਈ ਲੈ ਕੇ ਜਾ ਰਹੇ ਆ ਨਾ ਮਾਰੀਪੋਲ ਵੱਲ ਨੂੰ ਜਾਂ ਜਿੱਧਰ ਖਾਰਖੇਬਾਦ ਨੂੰ ਜਾ ਰਹੇ, ਉੱਧਰ ਬੜੇ ਧਮਾਕੇ ਹੁੰਦੇ, ਗੱਡੀਆਂ ਬਲਾਸਟ ਹੁੰਦੀਆਂ, ਜਾਓਗੇ ਜਾਂ ਸੀਸ ਦੇਣਾ। ਜੇ ਅਸੀਂ ਗੱਲਾਂ ਹੀ ਕਰਦੇ ਰਹਿ ਗਏ ਤਾਂ ਫਿਰ ਅਸੀਂ ਸੀਸ ਕਦੋਂ ਦੇਣਾ? ਦਿਓ ਸੀਸ, ਜਾਣਾ ਪੈਣਾ, ਜਾਵਾਂਗੇ। ਕਿਹਨੇ ਜਾਣਾ? ਜਾਵਾਂਗੇ। ਛੇ ਮਹੀਨੇ ਸਾਲ ਆਪਣਾ ਉੱਥੇ ਸਮਾਂ ਕੀਤਾ। ਉਹ ਇਸ ਕਰਕੇ ਨਹੀਂ ਕੀਤਾ ਕਿ ਅਮਰੀਕ ਸਿੰਘ ਦੀ ਬੱਲੇ ਬੱਲੇ ਹੋਵੇ ਜਾਂ ਅਮਰੀਕ ਸਿੰਘ ਦੀ ਕੋਈ ਹੜ੍ਹਾਂ ਦੇ ਵਿੱਚ ਬੱਲੇ ਬੱਲੇ ਹੋਵੇ। ਮੈਂ ਕੋਈ ਇਹਦੇ ਵਿੱਚੋਂ ਬੱਲੇ ਬੱਲੇ, ਮੈਂ ਤਾਂ ਇਹ ਗੱਲ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਹ ਚੀਜ਼ ਚਾਹੀਦੀ ਆ ਜੋ ਵੀ ਆ ਇਹ ਕੌਮ ਦਾ ਹੈ, ਜੋ ਵੀ ਆ ਉਹ ਕੌਮ ਨੂੰ ਮਿਲੇ। ਪਰ ਗੱਲ ਇੰਨੀ ਕਿਹਾ ਕਿ ਅੱਜ ਸਾਡੇ ਬੱਚੇ ਜਦੋਂ ਮੈਨੂੰ ਕਰਕੇ ਇਹ ਗੱਲ ਕਹਿੰਦੀਆਂ ਕਿ ਭਾਈ ਸਕੂਲੇ ਜਾਣਾ ਆ, ਬੱਚੇ ਨੂੰ ਬਹੁਤ ਬੱਚੇ ਤੰਗ ਕਰਦੇ ਆ ਦਸਤਾਰ ਤੋਂ ਸਪੇਨ ਦੇ ਵਿੱਚ, ਇਹਨੂੰ ਦਸਤਾਰ ਸਜਾਈ ਆ ਜਾਂ ਜੂੜਾ ਆ, ਉਹਨੂੰ ਲੈ ਕੇ ਟੱਚਰਾਂ ਕਰਦੇ ਆ। ਥੋੜੇ ਦਿਨ ਪਹਿਲਾਂ ਬਲਾਂਸੀਆ ਦੇ ਵਿੱਚ ਇੱਕ ਬੱਚੇ ਨੇ ਆ ਕੇ ਜੱਫੀ ਪਾਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਗੱਲ ਇਹ ਹੋਈ ਕਿ ਕਹਿੰਦਾ ਸਾਡੀ ਟੀਚਰ ਨੇ ਕਿਹਾ, ਕਹਿੰਦੀ ਤੇ ਸਿੱਖ ਉੱਥੇ ਸੇਵਾ ਕਰਦੇ ਆ, ਦਸਤਾਰਾਂ ਵਾਲੇ ਲੱਗੇ ਆ।
ਇਕੱਲਾ ਮੇਰਾ ਮੇਰਾ ਤਾਂ ਕੁਝ ਹੈ ਨਹੀਂਗਾ। ਕਿਸੇ ਨੇ ਇੱਕ ਦਿਨ ਸੇਵਾ ਕੀਤੀ, ਕਿਸੇ ਨੇ ਦਸ ਦਿਨ ਕੀਤੀ, ਕਿਸੇ ਨੇ ਵੀਹ ਦਿਨ ਕੀਤੀ, ਕਿਸੇ ਨੇ ਮਹੀਨਾ ਲਾਇਆ, ਕਿਸੇ ਨੇ ਦੋ ਮਹੀਨੇ ਲਾਏ, ਅਸੀਂ ਟਿਕੇ ਹੋਏ ਆ। ਸਿੰਘ ਭਾਜੀ ਹੁਣਾਂ ਨੇ ਇੱਕ ਆਵਾਜ਼ ਤੇ ਸਾਨੂੰ ਪੁਰਤਗਾਲ ਤੋਂ ਸਿੰਘ ਭੇਜ ਦਿੱਤੇ। ਸੇਵਾ ਸਾਰਿਆਂ ਦੀ ਆ, ਸਾਰੇ ਰਲ ਕੇ ਲੱਗੇ ਹੋਏ ਆ। ਹੁਣ ਕੀ ਲੋੜ ਕੀ ਆਉਣ ਵਾਲੇ ਸਮੇਂ 'ਚ ਹੋਰ ਸੇਵਾ ਕਿਹੜੀ ਕਰਨ ਦੀ ਲੋੜ? ਹੁਣ ਤਾਂ ਆਪਾਂ ਇੱਥੇ ਤੱਕ ਆ, ਸਰਕਾਰਾਂ ਦੇ ਜੇ ਮੂੰਹ ਮੋੜਨੇ ਆ।